ਪੰਜਾਬ ਦੇ KGF ਯਾਨੀ ਕਿ Blackia 2 ਦਾ trailer ਫਾਈਨਲੀ ਰਿਲੀਜ਼ ਹੋ ਚੁੱਕਿਆ ਹੈ। ਪੰਜਾਬ ਦੀ KGF ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਇਸ trailer ਦੇ ਹੇਠਾਂ ਜਿੰਨੇ ਵੀ ਕਮੈਂਟ ਨੇ, ਉਹ ਇਸੇ ਦੇ ਰਿਲੇਟਡ ਨੇ। ਪੰਜਾਬ ਦੇ ਵਿੱਚ ਅਜਿਹਾ ਸਿਨੇਮਾ ਪਹਿਲੀ ਵਾਰ ਦੇਖਣ ਨੂੰ ਮਿਲੇਗਾ। dev kharoud ਦੀ ਫਿਲਮ ਬਲੈਕੀਆ ਦੇ ਫਰਸਟ ਪਾਰਟ ਨੂੰ ਜਿੰਨਾ ਜ਼ਿਆਦਾ ਪਸੰਦ ਕੀਤਾ ਗਿਆ ਸੀ, Blackia 2 ਦੀ ਐਕਸਾਈਟਮੈਂਟ ਫੈਨਸ ਦੇ ਅੰਦਰ ਓਨੀ ਹੀ ਵੱਧ ਹੈ। dev kharoud ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। dev kharoud ਨੇ ਆਪਣੇ ਕਰੀਅਰ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਨੂੰ ਕਈ ਸੁਪਰ ਹਿੱਟ ਫਿਲਮਾਂ ਦਿੱਤੀਆਂ ਹਨ। ਉਹਨਾਂ ਨੇ ਇੱਕ ਵੱਖਰੀ ਲਾਈਨ ਚੁਣੀ ਤੇ ਪੰਜਾਬੀ ਸਿਨੇਮਾ ਦੇ ਵਿੱਚ ਐਕਸ਼ਨ ਹੀਰੋ ਬਣ ਕੇ ਸਾਹਮਣੇ ਆਏ। ਉਹਨਾਂ ਦਾ ਅੰਦਾਜ਼, ਉਹਨਾਂ ਦੀ ਐਕਟਿੰਗ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਫਿਲਹਾਲ dev kharoud ਆਪਣੀ ਆਉਣ ਵਾਲੀ ਅਪਕਮਿੰਗ ਫਿਲਮ, ਜੋ ਕਿ 8 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ, Blackia 2 ਦੇ ਕਰਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਜਿਸ ਦਾ trailer ਫਾਈਨਲੀ ਰਿਲੀਜ਼ ਹੋ ਚੁੱਕਿਆ ਹੈ। ਵੈਸੇ ਤਾਂ dev kharoud ਲਾਈਮਲਾਈਟ ਤੋਂ ਦੂਰ ਰਹਿਣਾ ਪਸੰਦ ਕਰਦੇ ਆ, ਲੇਕਿਨ ਜਦੋਂ ਵੀ ਉਹਨਾਂ ਦਾ ਕੋਈ ਪ੍ਰੋਜੈਕਟ ਆਂਦਾ ਹੈ, ਬਸ ਫਿਰ ਹਰ ਪਾਸੇ ਉਸੇ ਦੇ ਹੀ ਚਰਚੇ ਹੁੰਦੇ ਨੇ। ਇਸ ਫਿਲਮ ਦੇ trailer ਦੇ ਵਿੱਚ ਇਹ ਸਾਫ਼ ਦੇਖਣ ਨੂੰ ਮਿਲਦਾ ਹੈ ਕਿ 70-80 ਦੇ ਦਹਾਕਿਆਂ ਦੀ ਕਹਾਣੀ ਨੂੰ ਦਿਖਾਇਆ ਗਿਆ ਹੈ। ਦੇਵ ਯਾਨੀ ਕਿ ਬਲੈਕੀਆ ਦਾ ਜਨਮ ਗਰੀਬ ਪਰਿਵਾਰ ਦੇ ਵਿੱਚ ਹੁੰਦਾ ਹੈ, ਜਿਸ ਤੋਂ ਬਾਅਦ ਉਹ ਆਪਣੇ ਘਰਦਿਆਂ ਨੂੰ ਪੈਸੇ ਦੀ ਕਮੀ ਦੇ ਨਾਲ ਜੂਝਦੇ ਹੋਏ ਦੇਖਦਾ ਹੈ। ਹੁਣ ਬਚਪਨ ਤੋਂ ਹੀ ਉਸ ਦਾ ਸੁਪਨਾ ਹੁੰਦਾ ਹੈ ਕਿ ਉਹ ਗਰੀਬ ਪੈਦਾ ਜ਼ਰੂਰ ਹੋਇਆ, ਪਰ ਗਰੀਬ ਮਰਨਾ ਉਸ ਨੂੰ ਮਨਜ਼ੂਰ ਨਹੀਂ। ਜਿਸ ਤੋਂ ਬਾਅਦ ਇਹ ਕਹਾਣੀ ਸ਼ੁਰੂ ਹੁੰਦੀ ਹੈ। ਇਸ ਕਹਾਣੀ ਦੇ ਵਿੱਚ, ਇਸ trailer ਦੇ ਵਿੱਚ ਹਾਲੇ ਤੱਕ dev kharoud ਨੇ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹਨਾਂ ਦੇ ਤਿੰਨ ਵੱਖਰੀਆਂ ਵੱਖਰੀਆਂ ਲੁੱਕਸ ਦੇਖਣ ਨੂੰ ਮਿਲਿਆ। ਇਸ ਦੌਰਾਨ ਪ੍ਰੈਸ ਕਾਨਫਰੰਸ ਦੇ ਵਿੱਚ dev kharoud ਨੇ ਇਸ ਗੱਲ ਦਾ ਖੁਲਾਸਾ ਵੀ ਕੀਤਾ ਸੀ ਕਿ ਉਹਨਾਂ ਦੀ ਹੋਰ ਵੀ ਐਸੀਆਂ ਲੁੱਕਸ ਨੇ ਜਿਨ੍ਹਾਂ ਦੀ ਗੱਲ ਉਹ ਹਾਲੇ ਨਹੀਂ ਕਰ ਸਕਦੇ, ਉਹ ਫੈਨਸ ਲਈ ਬਹੁਤ ਵੱਡਾ ਸਰਪ੍ਰਾਈਜ਼ ਹੈ। ਫਿਲਮ ਦੇ ਡਾਇਰੈਕਸ਼ਨ ਦੀ ਗੱਲ ਕੀਤੀ ਜਾਏ ਤਾਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਹੈ ਨਵਨੀਤ ਸਿੰਘ ਦੇ ਵੱਲੋਂ ਤੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਗਿਆ ਹੈ ਮੋਨਾ ਓਰੀ, ਵਿਵੇਕ ਓਰੀ, ਸੰਦੀਪ ਬੰਸਲ ਦੇ ਵੱਲੋਂ। ਇਸ ਫਿਲਮ ਦੇ ਵਿੱਚ dev kharoud ਤੋਂ ਇਲਾਵਾ japjikhaira, Arushi Sharma, Raj Singh Jhinjer, Sukhi Chahal, Samuel John, Yaad Grewal, Lucky Dhaliwal, Paramvir Singh, Jaggi Dhuri ਅਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਤੁਹਾਨੂੰ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤਦੇ ਹੋਏ ਨਜ਼ਰ ਆਉਣ ਵਾਲੇ ਹੈ। ਜੇਕਰ ਤੁਸੀਂ ਇਹ ਫਿਲਮ ਦਾ trailer ਦੇਖਿਆ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।